ਕੀ ਹਾਲ ਚਾਲ ਆ ਦੋਸਤੋ? ਮੈਂ ਆਸ ਕਰਦਾ ਤੁਸੀਂ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਭਰਾ ਜਸ ਪੂਹਲੇ ਵਾਲਾ। ਤੇ ਪਿਛਲੀ ਦਿਨੀਂ ਆਪਣਾ ਜਿਹੜਾ Poohla T V YouTube channel YouTube ਨੇ ਉੱਤੋਂ ਹਟਾ ਦਿੱਤਾ ਗਿਆ। ਉਹ ਚੈਨਲ ਜਿਹੜੇ ਪਿੰਡ ਦੇ ਲੋ ਲੋਕ ਸੀ, ਉਹਨਾਂ ਨੇ ਰਿਪੋਰਟਾਂ ਮਾਰ-ਮਾਰ ਚੈਨਲ ਆਪਣਾ ਡਿਲੀਟ ਕਰਵਾ ਦਿੱਤਾ ਗਾ। ਉਹ ਚੈਨਲ ਆਪਣਾ YouTube ਤੋਂ ਉੱਡ ਚੁੱਕਿਆ ਗਾ। ਦੋਸਤੋ, ਮੈਂ ਉਮੀਦ ਕਰਦਾ ਗਾ ਜਿਹੜਾ ਯੂਟਿਊਬ ਚੈਨਲ ਆਪਣਾ Poohla tv, ਆਪਾਂ ਯੂਟਿਊਬ ਚੈਨਲ ਇੱਕ ਨਵਾਂ ਚੈਨਲ ਤਿਆਰ ਕਰ ਲਿਆ ਗਾ, ਉਹਦੇ ਵਿੱਚ ਤੁਹਾਨੂੰ ਦੋਸਤੋ ਦਾ ਲਿੰਕ ਦੇ ਦਾਂਗੇ। ਉਹ ਚੈਨਲ ਤੇ ਜਾ ਕੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਜ਼ਰੂਰ ਦਬਾ ਦਿਓ ਦੋਸਤੋ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਦੋਸਤੋ, ਆਪਾਂ ਹੁਣ ਤੱਕ ਜਿਹੜੀਆਂ ਵੀ Poohla tv YouTube ਚੈਨਲ ਦੇ ਉੱਤੇ ਵੀਡੀਓ ਪਾਈਆਂ, ਆਪਾਂ ਦੋਸਤੋ ਧਾਰਮਿਕ ਮੁੱਦੇ ਜਾਂ ਕੋਈ ਹੋਰ ਆਪਣੇ ਸਿਆਸੀ ਮੁੱਦੇ ਜਿਹੜੇ ਆਪਾਂ ਉਹਦੇ ਉੱਤੇ ਵੀਡੀਓ ਪਾਉਣੇ ਆ। ਦੋਸਤੋ, ਆਪਾਂ ਇਸ ਤਰ੍ਹਾਂ ਵੀਡੀਓ ਪਾਉਣੇ ਆ ਜਿਹੜੀਆਂ ਆਪਾਂ ਪਰਿਵਾਰਕ ਬਹਿ ਕੇ ਦੇਖ ਸਕਦੇ ਹਾਂ। ਆਪਾਂ ਦੋਸਤੋ ਉਹ ਜਾਂ ਕੋ- ਕੋਈ ਅਸ਼ਲੀਲ ਵੀਡੀਓ ਨਹੀਂ ਪਾਉਂਦੇ ਜਿਹੜੀਆਂ ਆਪਾਂ ਪਰਿਵਾਰ ਦੇ ਵਿੱਚ ਬਹਿ ਕੇ ਨਾ ਦੇਖ ਸਕੀਏ। ਦੋਸਤੋ, ਮੈਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਕਰ, ਵੱਧ ਤੋਂ ਵੱਧ ਜਿਹੜੇ ਆਪਾਂ ਨੂੰ ਪਿਆਰ ਕਰਦੇ ਨੇ, ਆਪਣੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਪਹਿਲਾਂ ਵਾਲਾ ਚੈਨਲ ਜਿਹੜਾ ਆਪਣਾ ਮੋਨੀਟਾਈਜ਼ ਹੋਣ ਵਾਲਾ ਸੀਗਾ, ਚਲੋ ਕਿਸੇ ਕਾਰਨਾਂ ਕਰਕੇ ਮੰਨ ਕੇ ਚਲੋ ਰਿਪੋਰਟਾਂ ਮਾਰਨੇ ਕਰਕੇ ਤੇ ਆਪਣਾ ਉਹ ਚੈਨਲ YouTube ਨੇ ਹਟਾ ਦਿੱਤਾ ਗਿਆ, ਠੀਕ ਆ। ਤੇ ਬਾਕੀ ਦੋਸਤੋ, ਧੰਨਵਾਦ ਸਾਰਿਆਂ ਦਾ, ਲਵ you ਆ ਸਾਰੇ ਭਰਾਵਾਂ ਨੂੰ, ਜੈ ਹਿੰਦ। ਤਬ ਤੱਕ ਲਈ ਰੱਬ ਰਾਖਾ, ਜਲਦੀ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਤੇ। ਧੰਨਵਾਦ ਜੀ।